ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਸਾਡੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਤੁਹਾਨੂੰ ਦੁਆਬੇ ਇਲਾਕੇ ਦੇ ਇੱਕ ਧਾਰਮਿਕ ਸਥਾਨ ਤੇ ਲੈ ਕੇ ਆਏ ਹੋਏ ਹਾਂ। ਕਾਫੀ ਦੁਆਬੇ ਇਲਾਕੇ ਦੇ ਲੋਕ ਇਸ ਸਥਾਨ ਦੀ ਵੀਡੀਓ ਨੂੰ ਦੇਖ ਕੇ ਸਮਝ ਹੀ ਗਏ ਹੋਣਗੇ ਕਿ ਇਹ ਵੀਡੀਓ ਕਿਸ ਸਥਾਨ ਦੀ ਹੈ, ਪਰ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਲੋਕਾਂ ਨੂੰ ਅਸੀਂ ਅੱਜ ਨਾਲੇ ਇਸ ਸਥਾਨ ਬਾਰੇ ਜਾਣੂ ਕਰਵਾਵਾਂਗੇ ਤੇ ਨਾਲ ਨਾਲ ਤੁਹਾਨੂੰ ਸਾਰੀ ਇਮਾਰਤ ਦਿਖਾਵਾਂਗੇ। ਤੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਜੀ, ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਜੀ Gurudwara Shri Garna Sahib ਤੇ ਇਹ ਟਾਂਡਾ ਤੇ Dasuya ਦੇ ਬਿਲਕੁਲ ਸੈਂਟਰ ਦੇ ਵਿੱਚ ਪੈਂਦੇ ਪਿੰਡ ਬੋਦਲਾ ਵਿਖੇ ਸਥਿਤ ਹੈ। ਤੇ ਜਿਹੜੀਆਂ ਵੀ ਸੰਗਤਾਂ ਸਾਡੇ ਨਾਲ ਇਸ ਚੈਨਲ ਤੇ ਨਵੀਆਂ ਜੁੜੀਆਂ ਨੇ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਸੰਗਤਾਂ ਨੂੰ ਇਸ ਦੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਪਤਾ ਲੱਗ ਸਕੇ।
ਤੇ ਹੁਣ ਤੁਹਾਨੂੰ ਦੱਸਦੇ ਹਾਂ ਜੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਹੈ ਕਿ ਜੀ ਸੰਨ ਸੋਲਾਂ ਸੌ ਸਤੱਤਰ ਈਸਵੀ ਵਿੱਚ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਰਤਾਰਪੁਰ ਤੋਂ ਚੱਲ ਕੇ ਗੁਰਮਤਿ ਦਾ ਪ੍ਰਚਾਰ ਕਰਦੇ ਹੋਏ ਇਸ ਨਗਰ ਪਿੰਡ ਬੋਦਲ ਵਿਖੇ ਪਹੁੰਚੇ ਤੇ ਇਸ ਪਿੰਡ ਦਾ ਮਾਲਕ ਮੁਸਲਮਾਨ ਸੀ। ਤੇ ਜਿਸ ਥਾਂ 'ਤੇ ਇਸ ਟਾਈਮ ਗੁਰਦੁਆਰਾ ਸਾਹਿਬ ਸਥਾਪਿਤ ਹੈ ਤੇ ਇਸ ਥਾਂ 'ਤੇ ਪਹਿਲਾਂ ਗਰਨੇ ਦੇ ਦਰੱਖਤਾਂ ਦਾ ਜੰਗਲ ਹੋਇਆ ਕਰਦਾ ਸੀ। ਤੇ ਜਦੋਂ ਸਤਿਗੁਰੂ ਜੀ ਇਸ ਜੰਗਲ ਵਿੱਚੋਂ ਲੰਘ ਰਹੇ ਸੀ ਤਾਂ ਇੱਕ ਗਰਨੇ ਦਾ ਸੁੱਕਾ ਛਾਪਾ ਗੁਰੂ ਜੀ ਦੇ ਚੋਲੇ ਨੂੰ ਲੱਗਾ, ਜਿਸ ਨਾਲ ਗੁਰੂ ਜੀ ਅਟਕ ਗਏ। ਗੁਰੂ ਸਾਹਿਬ ਜੀ ਘੋੜੇ ਤੋਂ ਉਤਰ ਕੇ ਮਹਿਰਾ ਦੇ ਘਰ ਵਿੱਚ ਆਏ ਤੇ ਸਿੱਖਾਂ ਨੂੰ ਹੁਕਮ ਦਿੱਤਾ ਕਿ ਇਸ ਛਾਪੇ ਨੂੰ ਦੁਬਾਰਾ ਜ਼ਮੀਨ ਦੇ ਵਿੱਚ ਗੱਡ ਦੇਵੋ। ਸਤਿਗੁਰੂ ਜੀ ਨੇ ਬਚਨ ਕੀਤਾ ਕਿ ਤੂੰ ਸਾਨੂੰ ਅਟਕਾਇਆ ਹੈ, ਇਸ ਲਈ ਤੂੰ ਹਰਾ ਹੋਵੇਂਗਾ ਤੇ ਆਪਣੀਆਂ ਛੂਹਾਂ ਨਾਲ ਸੰਸਾਰੀ ਜੀਵਾਂ ਦੀਆਂ ਅਟਕਾਂ ਦੂਰ ਕਰੇਗਾ। ਤੇ ਇਹ ਜਿਹੜਾ ਪਿੰਡ ਹੈ ਜੀ ਬੋਦਲਾ, ਮੁਸਲਮਾਨਾਂ ਦਾ ਪਿੰਡ ਸੀ। ਮੁਸਲਮਾਨ ਮਾਲਕ ਨੇ ਜ਼ਮੀਨ ਬਣਾਉਣ ਲਈ ਇੱਥੇ ਜਿਹੜੇ ਗਰਨੇ ਦੇ ਜੰਗਲਾਂ ਨੂੰ ਕਟਵਾਇਆ ਤੇ ਉਸ ਦੇ ਵਿੱਚ ਹੀ ਗੁਰੂ ਜੀ ਵੱਲੋਂ ਵਰ ਪ੍ਰਾਪਤ ਗਰਨੇ ਦਾ ਦਰੱਖਤ ਵੀ ਕੱਟਿਆ ਗਿਆ। ਪਰ ਉਸ ਦੀ ਹੈਰਾਨੀ ਦੀ ਹੱਦ ਨਾ ਰਹੀ ਜਦ ਦੂਸਰੇ ਦਿਨ ਉਸਨੇ ਵੇਖਿਆ ਕਿ ਗਰਨੇ ਦਾ ਦਰੱਖਤ ਉਸੇ ਤਰ੍ਹਾਂ ਹੀ ਖੜ੍ਹਾ ਹੈ। ਦੂਸਰੀ ਵਾਰ ਕੱਟਿਆ ਪਰ ਇਹ ਬੂਟਾ ਫਿਰ ਵੀ ਉਸੇ ਤਰ੍ਹਾਂ ਹਰਿਆ ਭਰਿਆ ਹੋ ਗਿਆ। ਤੀਸਰੀ ਵਾਰ ਉਸ ਮੁਸਲਮਾਨ ਨੇ ਇਸ ਗਰਨੇ ਦੇ ਦਰੱਖਤ ਨੂੰ ਜੜ੍ਹ ਤੋਂ ਹੀ ਪੁੱਟ ਕੇ ਸੁੱਟ ਦਿੱਤਾ, ਪਰ ਰਾਤ ਨੂੰ ਉਸ ਨੂੰ ਆਕਾਸ਼ਬਾਣੀ ਹੋਈ ਕਿ ਇਹ ਬੂਟਾ ਜੁਗੋ ਜੁਗ ਅਟੱਲ ਰਹੇਗਾ, ਤੂੰ ਇਸ ਨੂੰ ਪੁੱਟ ਕੇ ਖਤਮ ਨਹੀਂ ਕਰ ਸਕਦਾ। ਜਦੋਂ ਉਸਨੇ ਸਵੇਰੇ ਉੱਠ ਕੇ ਦੇਖਿਆ ਤਾਂ ਇਹ ਬੂਟਾ ਖੂਬ ਹਰਿਆ ਭਰਿਆ ਸੀ। ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਇਹ ਬੂਟਾ ਅੱਜ ਵੀ ਹਰਿਆ ਭਰਿਆ ਆਪਣੀ ਛੋਹ ਨਾਲ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਕਰ ਰਿਹਾ ਹੈ। ਇਸ ਗਰਨੇ ਦੇ ਬੂਟੇ ਨੂੰ ਗੁਰੂ ਸਾਹਿਬ ਜੀ ਦਾ ਵਰ ਪ੍ਰਾਪਤ ਹੈ ਕਿ ਜੋ ਸੱਚੇ ਮਨ ਨਾਲ ਤੇਰੀ ਛੋਹ ਪ੍ਰਾਪਤ ਕਰਨਗੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਤੇ ਇਹ ਸੀਗਾ ਜੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਤੇ ਤੁਸੀਂ ਇਸ ਟਾਈਮ ਜਿਹੜਾ ਆਪਣੇ ਵੀਡੀਓ ਦੇ ਵਿੱਚ ਦੇਖ ਰਹੇ ਹੋ ਜੀ, ਇਹ ਹੈਗੀ ਗੁਰਦੁਆਰਾ ਸਾਹਿਬ ਦੀ ਜਿਹੜੀ ਬਣ ਰਹੀ ਇਮਾਰਤ। ਇਹ ਇਮਾਰਤ ਜਿਹੜੀ ਤੁਸੀਂ ਇਸ ਟਾਈਮ ਹੁਣ ਦੇਖ ਰਹੇ ਹੋ, ਇਹ ਆਪਣੀ ਪਹਿਲੀ ਇਮਾਰਤ ਹੈ ਜਿਹੜੀ ਬਹੁਤ ਹੀ ਪੁਰਾਣੀ ਹੈ। ਤੇ ਇਸ ਨੂੰ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਚੰਗੇ ਤਰੀਕੇ ਨਾਲ ਇਸ ਦੀ ਸਾਂਭ ਸੰਭਾਲ ਕੀਤੀ ਗਈ ਹੈ। ਤੇ ਇਸ ਦੇ ਵਿੱਚ ਜਿਹੜਾ ਜੀ ਇਹ ਹੈਗਾ ਜੀ ਇਹਨਾਂ ਦਾ ਹਾਲ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਹਾਲ ਹੈ ਜਿੱਥੇ ਕਿ ਜੀ ਬਹੁਤ ਸਾਰੀਆਂ ਸੰਗਤਾਂ ਇਹ ਜਿੱਦਾਂ ਕਿ ਵਿਆਹਾਂ ਦੇ ਵਿੱਚ ਆਨੰਦ ਕਾਰਜ ਵਗੈਰਾ ਹੁੰਦੇ ਨੇ, ਇਸ ਹਾਲ ਦੇ ਵਿੱਚ ਹੁੰਦੇ ਨੇ। ਤੇ ਉੱਧਰ ਸਾਹਮਣੇ ਹੈਗਾ ਜੀ ਇੱਥੇ ਸਰੋਵਰ, ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਸਰੋਵਰ ਵੀ ਹੈ। ਤੇ ਤੁਸੀਂ ਵੀ ਜ਼ਰੂਰ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਓ ਤੇ ਦਰਸ਼ਨ ਕਰੋ ਇਸ ਗੁਰਦੁਆਰਾ ਸਾਹਿਬ ਦੇ। ਤੇ ਇਹ ਸਾਹਮਣੇ ਜਿਹੜੀ ਇਮਾਰਤ ਦੇ ਵਿੱਚ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ।
ਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਤੁਸੀਂ ਇਹ ਬੂਟਾ ਦੇਖ ਰਹੇ ਹੋ ਜੀ, ਇਹ ਗਰਨੇ ਦਾ ਬੂਟਾ ਹੈ, ਜਿਹਨੂੰ ਗਰਨੇ ਦਾ ਦਰਖਤ ਵੀ ਕਹਿੰਦੇ ਨੇ। ਤੇ ਇਸ ਨੂੰ ਜੀ ਗੁਰੂ ਜੀ ਵੱਲੋਂ ਵਰ ਪ੍ਰਾਪਤ ਹੈ, ਜਿਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ Gurudwara Shri Garna Sahib ਰੱਖਿਆ ਗਿਆ ਸੀ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਇਸ ਇਮਾਰਤ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਜਿਹੜਾ ਕੀਤਾ ਹੋਇਆ ਹੈ। ਤੇ ਕਰੋ ਦਰਸ਼ਨ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਬਹੁਤ ਹੀ ਸੋਹਣਾ ਜਿਹੜਾ ਕਿ ਇਸ ਇਮਾਰਤ ਨੂੰ ਅੰਦਰੋਂ ਵੀ ਤੇ ਬਾਹਰੋਂ ਵੀ ਬਣਾਇਆ ਵੀ ਗਿਆ ਬਹੁਤ ਸੋਹਣਾ ਤੇ ਸੰਭਾਲਿਆ ਵੀ ਬਹੁਤ ਸੋਹਣਾ ਗਿਆ ਹੈ। ਬਹੁਤ ਸਾਰੇ ਫੁੱਲ ਲਗਾਏ ਗਏ ਨੇ, ਕਿਉਂਕਿ ਬਿਲਡਿੰਗ ਤੁਸੀਂ ਦੇਖ ਸਕਦੇ ਹੋ ਇਹ ਇਮਾਰਤ ਜਿਹੜੀ ਬਹੁਤ ਪੁਰਾਣੀ ਹੈ, ਪਰ ਇਸ ਦੀ ਦੇਖਭਾਲ ਇਸ ਤਰੀਕੇ ਨਾਲ ਕੀਤੀ ਹੈ ਕਿ ਜਦੋਂ ਵੀ ਤੁਸੀਂ ਆਓਗੇ ਤੁਹਾਨੂੰ ਇੱਦਾਂ ਲੱਗੇਗਾ ਕਿ ਇਹ ਬਿਲਡਿੰਗ ਸ਼ਾਇਦ ਕੁਛ ਦਿਨ ਹੀ ਪਹਿਲਾਂ ਬਣਾਈ ਗਈ ਹੈ। ਤੇ ਇਸ ਸਾਈਡ ਹੈਗਾ ਜੀ ਦੇਗ ਘਰ ਤੇ ਉਸ ਦੇ ਨਾਲ ਹੀ ਹੈਗਾ ਜੀ ਪਿੱਛੇ ਰਸੋਈ ਘਰ। ਤੁਸੀਂ ਦੇਖ ਸਕਦੇ ਹੋ ਟਰਾਲੀ ਦੇ ਵਿੱਚ ਇੱਕ ਟਰਾਲੀ ਭਰ ਕੇ ਲੱਕੜਾਂ, ਇੱਥੇ ਪਤਾ ਨਹੀਂ ਕਿੰਨੀਆਂ ਕੁ ਟਰਾਲੀਆਂ ਇਸ ਤਰ੍ਹਾਂ ਲੱਕੜਾਂ ਭਰ ਕੇ ਆਉਂਦੀਆਂ ਨੇ, ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਜੀ ਦਾ ਲੰਗਰ ਚੌਵੀ ਘੰਟੇ ਅਟੁੱਟ ਵਰਤਾਇਆ ਜਾਂਦਾ ਹੈ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਜੀ ਲੰਗਰ ਹਾਲ। ਤੇ ਇਸ ਸਾਈਡ ਜੀ ਜਿਹੜੀ ਨਵੀਂ ਇਮਾਰਤ ਬਣ ਰਹੀ ਹੈ ਗੁਰਦੁਆਰਾ ਸਾਹਿਬ ਦੀ, ਤੇ ਉਸ ਦੇ ਹੱਲੇ ਉਸਾਰੀ ਦਾ ਕੰਮ ਜਿਹੜਾ ਚੱਲ ਰਿਹਾ ਹੈ। ਮੈਂ ਹੀ ਸੰਗਤਾਂ ਨੂੰ ਕਹਿਣਾ ਚਾਹੂੰਗਾ ਕਿ ਤੁਸੀਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰਨ ਆਓ।
ਜੀ ਵੀਡੀਓ ਨੂੰ ਪੂਰਾ ਦੇਖਣ ਲਈ ਜੀ ਬਹੁਤ ਬਹੁਤ ਧੰਨਵਾਦ। ਤੇ ਕੋਸ਼ਿਸ਼ ਕੀਤੀ ਸੀਗੀ ਜੀ ਕਿ ਤੁਹਾਨੂੰ ਕੁਝ ਕੁ ਥੋੜ੍ਹੇ ਟਾਈਮ ਦੇ ਵਿੱਚ ਗੁਰਦੁਆਰਾ ਗਰਨਾ ਸਾਹਿਬ ਬਾਰੇ ਇੱਕ ਜਾਣਕਾਰੀ ਦਈਏ। ਜਿੰਨਾ ਕੁ ਸਾਡੇ ਕੋਲ ਟਾਈਮ ਸੀਗਾ ਅਸੀਂ ਤੁਹਾਨੂੰ ਉਸ ਟਾਈਮ ਦੇ ਵਿੱਚ ਵਿੱਚ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਆ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਮਿਲਦਾ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।